ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਆਪਾਂ ਪਹੁੰਚੇ ਹਾਂ ਧਨੌਲਾ ਮੰਡੀ ਤੇ ਤੇ ਤੁਹਾਨੂੰ ਮੱਝ ਦਿਖਾਉਂਦੇ ਹਾਂ ਟੌਪ ਦੀ।
ਲੈਨੇ ਆ ਰਿਟੇਲ।
ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਬਹੁਤ ਸਿਰਾ ਮੱਝਾਂ ਬਾਈ ਜੀ, ਮੰਡੀ ਧਨੌਲਾ ਤੇ ਪਹੁੰਚੀਆਂ ਹੋਈਆਂ।
ਬਹੁਤ ਟੌਪ ਕੁਆਲਿਟੀ ਦੀ ਮੱਝ ਆ।
ਬਹੁਤ ਸਿਰਾ।
ਦੇਖ ਲਓ ਜਿਹੜੀ ਬਾਡੀ ਬਣਤਰ ਆ, ਤੁਸੀਂ ਆਪ ਦੇਖ ਲਓ, ਬਹੁਤ ਟੌਪ ਦੇ ਅਡਰ ਦੀ ਕੁਆਲਿਟੀ ਆ ਮੱਝ ਦੀ ਤੇ ਬਹੁਤ ਸੋਹਣੀ ਮੱਝ ਆ, ਵਧੀਆ ਕੱਦ ਦੀ ਕੱਦ ਕਾਠ ਦੀ ਆ। ਧਨੌਲਾ ਮੰਡੀ ਤੇ ਪਹੁੰਚੀ ਆ ਇਹ ਤੇ ਬਾਈ ਜੀ ਹੋਰਾਂ ਦਾ ਵਪਾਰ ਦਾ ਕੰਮ ਆ ਤੇ ਤੁਹਾਨੂੰ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ ਆਪਾਂ ਮੱਝ ਦੀ।
ਮੱਝ ਲੈਣੀ ਆ, ਬਾਈ ਨੇ ਆਪਣਾ ਕੰਟੈਕਟ ਨੰਬਰ ਦੇਤਾ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਚੰਗੇ ਦੁੱਧ ਵਾਲੀ ਆ।
ਬਹੁਤ ਚੰਗੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਆਪਾਂ ਮੱਝ ਦਿਖਾਈ ਹੈ, ਇਹ ਕਿੰਨਵਾਂ ਸੂਆ ਜੀ?
ਤੀਜਾ ਜੀ।
ਤੀਜਾ। ਦੁੱਧ ਦੀ ਕਿੰਨਾ ਇਹਦਾ?
ਇਹ ਥੱਲੇ ਵੀਰੇ ਹੁਣ ਇੱਕੀ ਲੀਟਰ ਤਿਆਰ ਆ।
ਇਸ ਟਾਈਮ ਇੱਕੀ ਲੀਟਰ ਤਿਆਰ ਆ।
ਹਾਂ, ਗੁਰੂ ਸਰ ਜੀ।
ਤੇ ਪਿੰਡ ਕਿਹੜਾ ਆ ਗਿਆ ਆਪਣਾ? ਗੁਰੂ ਸਰ।
ਹਾਂਜੀ, ਇਹ ਭਾਈ ਭਗਤ ਦੇ ਨੇੜੇ ਪੈਂਦਾ।
ਕਿੱਥੇ ਰਹਿ ਗਿਆ ਨੇੜੇ ਤੇੜੇ? ਭਾਈ ਭਗਤ ਦੇ ਨੇੜੇ ਆ ਗੁਰੂ ਸਰ। ਤੇ ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ।
ਤੇ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਉਨਾਹਠ ਛਿਆਨਵੇਂ ਚਾਰ ਚੌਂਤੀ ਜੀ।
ਨੜਿਨਵੇਂ ਇੱਕ ਉਨਾਹਠ ਛਿਆਨਵੇਂ ਚਾਰ ਚੌਂਤੀ।
ਛਿਆਨਵੇਂ ਚਾਰ ਚੌਂਤੀ।
ਤੇ ਪਸ਼ੂ ਹੁੰਦੇ ਹਰ ਵਕਤ ਘਰੇ?
ਹਰ ਟਾਈਮ, ਹਰ ਟਾਈਮ।
ਤੇ ਬਾਕੀ ਜਿਹੜੀ ਆ ਨਾਲ ਝੋਟੀ ਖੜੀ ਵੀ ਆਪਣੀ ਹੈ? ਇਹ ਵੀ ਆਪਣੀ
ਹਾਂਜੀ, ਇਹ ਵੀ ਆਪਣੀ ਆ।
ਆ ਵੀ ਬਾਈ ਯਾਰਾਂ ਕੋਲੇ ਜਿਹੜੀ ਹੈਗੀ ਆ ਨਾਲ ਝੋਟੀ ਹੈਗੀ ਤੇ ਬਹੁਤ ਕੱਦ ਕਾਠ ਹੈ ਤੇ ਅਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਇੱਕ ਬਾਈ ਹੋਰਾਂ ਕੋਲੇ ਆ ਮੱਝ, ਤਿੰਨ ਪਸ਼ੂ ਲੈ ਕੇ ਆਇਆ ਇਹ ਮੰਡੀ ਤੇ ਤੇ ਚੰਗੇ ਕੱਦ ਕਾਠ ਦੀ ਹੈ, ਵੱਡੇ ਬੈੱਡ 'ਚ ਆ ਗਈ ਤੇ ਬਾਡੀ ਬਣਤਰ ਤੁਸੀਂ ਦੇਖ ਲਓ। ਜਿਹੜਾ ਬਾਈ ਰੇਟ ਕਹਿੰਦੇ ਵੀ ਅਸੀਂ ਫੋਨ ਤੇ ਦੱਸ ਦਿਆਂਗੇ ਤੇ ਵੀਡੀਓ 'ਚ ਨਹੀਂ ਕੀਤਾ। ਤੁਸੀਂ ਜਿਹਨੂੰ ਪਸੰਦ ਆਉਂਦਾ, ਤੁਸੀਂ ਬਾਈ ਹੋਰਾਂ ਨੇ ਕਹਤਾ ਵੀ ਅਸੀਂ ਰੇਟ ਨਹੀਂ ਦੱਸ ਰਹੇ, ਵਪਾਰ ਦਾ ਕੰਮ ਆ, ਕਈ ਵਾਰ ਬਾਈ ਹੋਰਾਂ ਨੇ ਖਰੀਦੀ ਹੁੰਦੀ ਆ, ਮਜਬੂਰੀ ਹੁੰਦੀ ਆ ਵੀ ਨਹੀਂ ਦੱਸਣਾ ਹੁੰਦਾ। ਬਾਕੀ ਤੁਸੀਂ ਫੋਨ ਕਰਕੇ ਤੁਸੀਂ ਜਿਹੜਾ ਹੈਗਾ ਰੇਟ ਦਾ ਤੁਸੀਂ ਪਤਾ ਕਰ ਲਿਓ। ਤੇ ਬਹੁਤ ਸੋਹਣੀਆਂ ਮੱਝਾਂ।